ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਠੰਡ ਤੋਂ ਬਚੇ ਹੋ? ਤੇ ਅਸੀਂ ਵੀ ਬਾਹ ਲਾਈ ਹੋਈ ਹੈ ਜੀ ਤੁਹਾਡੇ ਵਾਸਤੇ ਪੂਰੀ। ਆਪਾਂ ਕੋਟੀਆਂ ਦੀ ਵੀਡੀਓ ਪਾਤੀ ਹੈ, ਜਾਕਟਾਂ ਦੀ ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀਗੇ ਤੇ ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ ਸਾਰੇ ਤੇ ਕੋਟੀਆਂ ਜਲਦੀ ਜਲਦੀ ਆਰਡਰ ਕਰਿਓ। ਤੇ ਆਪਾਂ ਜਿਹੜੀ ਅੱਜ ਵੀਡੀਓ ਲੈ ਕੇ ਆਏ, ਇਹਦੇ ਵਿੱਚ ਆਪਾਂ ਲੈ ਕੇ ਆਏ ਜੀ ਬੁਟੀਕ ਪੀਸ। ਤੇ ਉਹਨਾਂ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਆਪਾਂ ਇੱਕ ਆਰਡਰ ਹੈ ਜਿਹੜਾ ਭੈਣ ਦਾ, ਇਹ ਆਪਾਂ ਨੂੰ ਤਰਨ ਤਾਰਨ ਤੋਂ ਭੈਣ ਆਪਣੇ ਨਾਲ ਜੁੜੇ ਹੋਏ ਆ ਪਿਛਲੇ ਸਾਲ ਤੋਂ, ਤੇ ਉਹਨਾਂ ਦੀ ਕੋਟੀ ਲੌਂਗ ਆਪਾਂ ਤਿਆਰ ਕੀਤੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਲੌਂਗ ਕੋਟੀ ਹੈ ਇਹ ਬਲੈਕ ਕਲਰ ਦੇ ਵਿੱਚ ਤੇ ਵਧੀਆ ਵਾਲੀ ਵੂਲ ਦੀ ਬਣੀ ਹੋਈ ਹੈ, ਮਾਈਕਰੋ ਵੂਲ ਲੱਗੀ ਹੋਈ ਹੈ ਇਹਨੂੰ, ਜੇਬਾਂ ਪ੍ਰੋਪਰ ਬਣਾਈਆਂ ਆਪਾਂ ਤੇ ਬਟਨ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਹੋਏ ਆ, ਕਟਾਵਾਂ ਨਾਲ ਆਪਾਂ ਬਾਰਡਰ ਬਣਾਇਆ ਜੀ। ਤੇ ਇਦਾਂ ਇਸ ਦੀਆਂ ਬਾਹਾਂ ਤੇ ਵੀ ਆਪਾਂ ਬੁਣਤੀ ਪਾਈ ਹੋਈ ਹੈ, ਬਹੁਤ ਹੀ ਸੋਹਣੀ ਬਾਹਾਂ ਦੇ ਉੱਪਰ ਵੀ ਬੁਣਤੀ ਪਾ ਕੇ ਆਪਾਂ ਤਿਆਰ ਕੀਤੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਕੋਟੀ ਤਿਆਰ ਹੋਈ ਹੈ। ਤੇ ਇਹਨੂੰ ਘੱਟੋ ਘੱਟ 1 ਕਿਲੋ ਉੱਨ ਲੱਗ ਗਈ ਹੈ ਤੇ ਭੈਣ ਨੇ ਖੁੱਲੇ ਦਿਲ ਨਾਲ ਆਪਾਂ ਨੂੰ ਕਿਹਾ ਸੀਗਾ ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ ਤੇ ਕੋਟੀ ਵਧੀਆ ਤਿਆਰ ਕਰ ਦਿਓ। ਤੁਸੀਂ ਦੇਖ ਲਓ ਆਪਾਂ ਕਿੰਨੀ ਸੋਹਣੀ ਕੋਟੀ ਬਣਾਈ ਹੈਗੀ, ਪੂਰੀ ਵਜਨਦਾਰ ਕੋਟੀ ਹੈ, ਮੋਟੀ ਬਣੀ ਹੈ। ਤੇ 11 ਨੰਬਰ ਸਲਾਈਆਂ ਤੇ ਇਹਨਾਂ ਨੂੰ ਆਪਾਂ ਬਣਾਉਣੇ ਆ, ਬਰੀਕ ਪੱਛਮ ਹੁੰਦੀ ਹੈ, ਬਹੁਤ ਟਾਈਮ ਲੱਗ ਜਾਂਦਾ, ਇਹ ਮਹੀਨੇ ਡੇਢ ਮਹੀਨੇ ਚ ਕੋਟੀ ਤਿਆਰ ਹੋਈ ਹੈਗੀ। ਤੇ ਨਾਲ ਹੀ ਭੈਣ ਨੇ ਇੱਕ ਇਹ ਸੂਟ ਆਰਡਰ ਕੀਤਾ ਜੀ ਆਪਾਂ ਨੂੰ। ਇਹ ਆਪਾਂ ਤੁਹਾਨੂੰ ਪਹਿਲਾਂ ਆਰਡਰ ਦਾ ਦਿਖਾ ਰਹੇ ਹਾਂ, ਅੱਗੇ ਤੁਹਾਨੂੰ ਬੁਟੀਕ ਦੇ ਸੂਟ ਦਿਖਾਉਣੇ ਆਪਾਂ। ਇਹ ਪਸ਼ਮੀਨੇ ਦਾ ਡੇਲੀ ਵੇਅਰ ਵਾਲਾ ਸੂਟ ਤਿਆਰ ਕੀਤਾ ਤੇ ਜੇ ਤੁਹਾਨੂੰ ਇਹ ਸੂਟ ਪਸੰਦ ਆਉਂਦਾ ਕਿਸੇ ਨੂੰ ਵੀ, ਤੇ ਇਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਹੋਰ ਪਿਆ ਹੈਗਾ ਤੇ ਤੁਸੀਂ ਵੀ ਆਰਡਰ ਕਰ ਸਕਦੇ ਹੋ। 450 ਵਾਲਾ ਸੂਟ ਹੈ ਜੀ, ਪਹਿਲਾਂ ਆਪਾਂ ਵੀਡੀਓ 'ਚ ਦਿਖਾਇਆ ਹੋਇਆ। ਤੇ ਜੇ ਕਿਸੇ ਭੈਣ ਨੂੰ ਪਹਿਲੀ ਵਾਰ ਵੀਡੀਓ ਦੇਖਦੇ ਹੈਗੇ ਤੇ ਪਸੰਦ ਆਵੇ ਤਾਂ ਜਰੂਰ ਤੁਸੀਂ ਆਰਡਰ ਕਰ ਸਕਦੇ ਹੋ ਜੀ। ਇਹ ਆਪਣਾ ਭੈਣ ਦਾ ਆਰਡਰ ਸੀ। ਅੱਗੇ ਆਪਾਂ ਲੈ ਕੇ ਆ ਗਏ ਜੀ ਇਹ ਬੁਟੀਕ ਵਾਲੇ ਸੂਟ ਪਸ਼ਮੀਨੇ ਦੇ ਉੱਪਰ ਤੇ ਵਰਕ ਬਹੁਤ ਹੀ ਸੋਹਣਾ ਕੀਤਾ ਆਪਾਂ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਔਰੇਂਜ ਕਲਰ ਦਾ ਸੂਟ ਹੈ, ਪਿਓਰ ਵਾਲਾ ਪਸ਼ਮੀਨਾ। ਦੇਖੋ ਕਿਰਾਂ ਤੁਸੀਂ ਕਿੰਨਾ ਹੀ ਸੋਹਣਾ ਸੂਟ ਦੇ ਉੱਪਰ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਾਰਾ ਇਹ ਫਰੰਟ ਦੇ ਉੱਪਰ ਬੂਟੀਆਂ ਦੇ ਨਾਲ ਆਪਾਂ ਇਹ ਫਲਾਰ ਬਣਾ ਕੇ ਇਹ ਸਾਰਾ ਫਰੰਟ ਤਿਆਰ ਕੀਤਾ ਆਪਾਂ। ਇਹ ਦੋ ਤਰ੍ਹਾਂ ਦੇ ਫਲਾਰ ਹੈਗੇ, ਦੇਖ ਸਕਦੇ ਹੋ ਤੁਸੀਂ। ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣਾ ਹੋਇਆ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਤੁਸੀਂ। ਚਾਰ ਕਲਰ ਆਉਣਗੇ, ਵੀਡੀਓ ਅੱਗੇ ਦੇਖਿਓ ਪੂਰੀ ਤੁਸੀਂ। ਤੇ ਇਹ ਹੋਇਆ ਜੀ ਬਾਜੂ ਦੇ ਉੱਪਰ ਵਰਕ, ਇਹ ਬਾਜੂ ਦਾ ਵਰਕ ਰਹਿਣਾ, ਪਿਓਰ ਵਾਲਾ ਪਸ਼ਮੀਨਾ ਹੈਗਾ, ਇਹਦੇ ਉੱਪਰ ਬੁਰ ਬਿਲਕੁਲ ਨਹੀਂ ਆਉਂਦਾ ਪਿਓਰ ਵਾਲੇ ਪਸ਼ਮੀਨੇ ਤੇ। ਬਹੁਤ ਹੀ ਸੋਹਣਾ ਪਸ਼ਮੀਨਾ ਇਹ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰਨਾ, ਤੇ ਮੈਸੇਜ ਤੁਸੀਂ ਜਲਦੀ ਜਲਦੀ ਨਾ WhatsApp ਤੇ ਕਰਿਆ ਕਰੋ ਭੈਣੋ, ਫੋਨ ਘੱਟ ਲਾਇਆ ਕਰੋ। ਆਪਾਂ ਇਹ ਰਿਕੁਐਸਟ ਹਰ ਵਾਰੀ ਕਰਦੇ ਹਾਂ ਭੈਣਾਂ ਨੂੰ। ਔਰੰਜ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਪਹਿਲਾ ਕਲਰ, ਤੇ ਅੱਗੇ ਆਊਗਾ ਇਹ ਰੈੱਡ ਕਲਰ, ਵਰਕ ਸੇਮ ਆਊਗਾ, ਕਲਰ ਚਾਰ ਆਉਣਗੇ। ਇਹ ਦੇਖ ਸਕਦੇ ਹੋ ਤੁਸੀਂ, ਰੈੱਡ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਸੂਟ ਹੈ ਇਹ ਵੀ।
ਦੇਖੋ ਕੇਰਾਂ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ। ਲੌਂਗ ਲੰਬਾਈ ਜਿੰਨੀ ਤੁਸੀਂ ਮਰਜ਼ੀ ਕਰ ਸਕਦੇ ਹੋ ਸੂਟ ਦੀ, ਲੈਂਥ ਬਹੁਤ ਬਣੀ ਹੋਈ ਹੈ, ਵਰਕ ਬਹੁਤ ਲੰਬਾਈ ਨਾਲ ਕੀਤਾ ਆਪਾਂ। ਤੇ ਸਾਰੇ ਸੂਟ ਆਪਾਂ ਆਪ ਤਿਆਰ ਕੀਤੇ ਹੋਏ ਆ ਜੀ। ਜਲਦੀ ਜਲਦੀ ਜਿਹੜਾ ਵੀ ਕਲਰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਲਿਓ। ਏਕੇ ਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਰੇਟ ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਲਿਓ ਸਾਨੂੰ। ਤੇ ਇਹ ਆ ਗਿਆ ਜੀ ਜਾਮਨੀ ਕਲਰ, ਇਹ ਵੀ ਬਹੁਤ ਹੀ ਸੋਹਣਾ, ਪਹਿਲੀ ਵਾਰ ਆਪਣੇ ਕੋਲੇ ਕਲਰ ਆਇਆ, ਜੋ ਕਿ ਭੈਣਾਂ ਦੀ ਬਹੁਤ ਹਾਈ ਡਿਮਾਂਡ ਹੁੰਦੀ ਹੈ ਡਾਰਕ ਕਲਰਾਂ ਦੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ, ਕਲਰ ਕੰਬੀਨੇਸ਼ਨ ਸਾਰਿਆਂ ਦੇ ਉੱਪਰ ਹੀ ਬਹੁਤ ਸੋਹਣਾ ਹੋਇਆ। ਦੇਖ ਸਕਦੇ ਹੋ ਤੁਸੀਂ, ਬਾਜੂ ਤੇ ਵਰਕ ਪ੍ਰੋਪਰ ਆਉਣਾ ਜੀ ਸਾਰਿਆਂ ਤੇ। ਬਾਜੂ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਬਾਜੂ ਤੇ ਵਰਕ ਵੀ ਰਹਿਣਾ, ਹੈਵੀ ਬਾਜੂ ਬਣੀਆਂ ਹੋਈਆਂ। ਤੇ ਸਾਰਾ ਫਰੰਟ ਦੇ ਉੱਪਰ ਲੈਂਥ ਜਿੰਨੀ ਮਰਜ਼ੀ ਬਣਾਓ, ਕਿੰਨੀ ਲੰਬੀ ਭੈਣ ਹੈ, ਸੂਟ ਬਹੁਤ ਹੀ ਜ਼ਿਆਦਾ ਵਧੀਆ ਬਣਨਾ ਤੁਹਾਡਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਲਿਓ ਜੀ। ਇਹ ਆ ਗਿਆ ਗਾਜਰੀ ਕਲਰ, ਗਾਜਰੀ ਕਲਰ ਦੇ ਵਿੱਚ ਸੂਟ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣਾ। ਫਰੰਟ ਦੇ ਉੱਪਰ ਸਾਰੇ ਵਰਕ ਹੋਇਆ ਇਹ, ਤੇ ਸਾਰੇ ਪ੍ਰੋਪਰ ਬਾਜੂ ਤੇ ਵੀ ਵਰਕ ਰਹਿਣਾ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਬਾਜੂ ਦੇ ਉੱਪਰ ਵਰਕ ਹੋਇਆ। ਇਹ ਵੀ ਕਲਰ ਬਹੁਤ ਹੀ ਸੋਹਣਾ। ਤੇ WhatsApp ਤੇ ਤੁਸੀਂ ਮੈਸੇਜ ਕਰਕੇ ਇਹਨਾਂ ਦਾ ਰੇਟ ਵੀ ਪੁੱਛ ਸਕਦੇ ਹੋ ਤੇ ਆਰਡਰ ਵੀ ਕਰ ਸਕਦੇ ਹੋ ਜੀ। ਰੇਟ ਆਪਾਂ ਵੀਡੀਓ ਦੇ ਵਿੱਚ ਦੱਸ ਦਿੰਨੇ ਆ, ਭੈਣਾਂ ਕਹਿੰਦੀਆਂ ਤੇ ਥੋੜੀ ਮਜਬੂਰੀ ਹੋ ਜਾਂਦੀ ਹੈ ਕਈ ਵਾਰੀ ਆਪਾਂ ਨੂੰ ਨਾ, ਮਜਬੂਰੀ ਦੇ ਕਾਰਨ ਆਪਾਂ ਨੂੰ ਰੇਟ ਨਹੀਂ ਦੱਸਦੇ ਆਪਾਂ। ਤੇ ਘੇਰੇ ਦੇ ਉੱਪਰ ਵਰਕ ਆ ਗਿਆ ਬਹੁਤ ਹੀ ਸੋਹਣਾ ਬੇਲ ਵਾਲਾ, ਇਹ ਵਰਕ ਬਹੁਤ ਹੀ ਫੇਮਸ ਹੈ। ਤੇ SK ਦਾ ਪਸ਼ਮੀਨਾ ਰਹਿਣਾ ਜੀ, ਦੇਖ ਸਕਦੇ ਹੋ ਤੁਸੀਂ ਮੋਹਰ ਲੱਗੀ ਹੋਈ ਹੈ, ਉਹ ਏਕੇ ਟੈਕਸ ਦਾ ਸੀ, ਇਹ SK ਦਾ ਪਸ਼ਮੀਨਾ ਰਹਿਣਾ। ਰੇਟ ਆਪਾਂ ਸੇਮ ਦੇ ਦੇਣਾ ਤੁਹਾਨੂੰ। ਤੇ ਇਹਦੇ ਵੀ ਬਾਜੂ ਦੇ ਉੱਪਰ ਵਰਕ ਹੋਊਗਾ, ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ ਬਲੂ ਕਲਰ ਦਾ ਸੂਟ ਹੈ, ਰਾਇਲ ਬਲੂ ਕਲਰ। ਭੈਣਾਂ ਦੀ ਇਹਦੀ ਕਲਰ ਦੀ ਜ਼ਿਆਦਾ ਡਿਮਾਂਡ ਰਹਿੰਦੀ ਆਪਾਂ ਨੂੰ, ਇਸ ਕਰਕੇ ਆਪਾਂ ਇਹ ਸੂਟ ਤਿਆਰ ਕਰਵਾਇਆ ਹੈ ਅਲੱਗ ਡਿਜ਼ਾਈਨ ਦਾ, SK ਦਾ ਪਸ਼ਮੀਨਾ ਜੀ। ਰੇਟ ਆਪਾਂ ਉਹਨਾਂ ਦੇ ਨਾਲ ਹੀ ਦੇ ਦਿਆਂਗੇ ਤੁਹਾਨੂੰ, ਇਹਦਾ ਕੋਈ ਵੱਖਰਾ ਨਹੀਂ ਲਾਵਾਂਗੇ। ਤੇ ਬਾਜੂ ਤੇ ਵਰਕ ਪ੍ਰੋਪਰ ਆਊਗਾ, ਦੇਖ ਸਕਦੇ ਹੋ ਦੁਬਾਰਾ ਤੋਂ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਲਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਤੋਂ ਅੱਗੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.